ਸਾਧ ਇੱਕ ਵੀ ਸਾਧ ਦਾ ਪੜਾਅ ਨਹੀਂ ਲੱਭਦਾ ਪਿਆ, ਇੱਕ ਦੀਆਂ ਟਰਾਲੀਆਂ ਨਹੀਂ ਲੱਭਦੀਆਂ ਪਈਆਂ ਔਰ ਕਿਸੇ ਨੇ ਵੀ ਜ਼ਿੰਮੇਵਾਰੀ ਨਹੀਂ ਚੁੱਕੀ। ਭਾਜੀ, ਪਹਿਲਾਂ ਨਾ ਆਪਾਂ ਦਸ ਸਾਲ ਪਹਿਲਾਂ ਇੱਕ ਗੱਲ ਕਰਦੇ ਹੁੰਦੇ ਸੀ ਕਿ ਇੱਕ ਇੱਟ ਪੁੱਟੀ ਹੈ ਨਾ ਤੇ ਥੱਲੋਂ ਦਸ ਕਲਾਕਾਰ ਨਿਕਲਦੇ ਆ। ਅੱਜ ਤੁਸੀਂ ਇੱਟ ਪੁੱਟੋ, ਥੱਲੇ ਵੀਹ ਪੰਜੀ ਸੰਤ ਬੈਠੇ ਹੁੰਦੇ ਭੇਖੀ। ਬਿਆਸ ਵਾਲਾ ਦਰਿਆ ਘੇਰਿਆ ਹੀ ਸਾਰਾ ਉਹਨਾਂ ਨੇ, ਹੜ੍ਹ ਦੇ ਜ਼ਿੰਮੇਵਾਰੀ ਉਹ ਨੇ। ਕੀ ਗੱਲ, ਉਹਨੇ ਉਸ ਡੇਰੇ ਦੇ ਵਿੱਚ ਲੰਗਰ ਲਾਇਆ, ਡੇਰੇ ਦੇ ਵਿੱਚ ਰਾਸ਼ਨ ਦਾ ਪ੍ਰਬੰਧ ਕੀਤਾ, ਡੇਰੇ ਤੋਂ ਉਹਦੀਆਂ ਕੋਈ ਕਿਸ਼ਤੀਆਂ ਦੇ ਪ੍ਰਬੰਧ ਕਰਕੇ ਲੋਕਾਂ ਤੱਕ ਰਾਸ਼ਨ ਪਹੁੰਚਾਇਆ? ਸਤਿ ਸ਼੍ਰੀ ਅਕਾਲ ਜੀ, ਧੰਨਵਾਦ ਜੀ, ਸ਼ੁਕਰੀਆ।
ਇਹ ਸਥਿਤੀ ਮੈਨੂੰ ਲੱਗਦਾ ਤੁਸੀਂ ਨਾ ਸਿਰਫ ਇਸ ਹਲਕੇ ਦੀ ਦੇਖੀ ਹੈ, ਤੁਸੀਂ ਹੋਰ ਵੀ ਆਸੇ-ਪਾਸੇ ਹੁੰਦੇ ਆਏ ਹੋ। ਕੀ ਸਥਿਤੀ ਉੱਥੇ ਵੀ ਤੇ ਹੁਣ ਦੇ ਉੱਤੇ ਐਕਸਪੀਰੀਅੰਸ ਕਰ ਰਹੇ ਹੋ ਵੀ, ਇੱਕ ਵਾਰੀ ਇੱਥੋਂ ਸ਼ੁਰੂ ਕਰਦੇ।
ਇਸ ਸਮੇਂ ਇੱਥੋਂ ਦੇ ਹਾਲਾਤ ਜਿਹੜੇ ਆ ਨਾ, ਜੇ ਆਪਾਂ ਮੈਂ ਆਪਣੇ ਹਲਕੇ ਦੀ ਗੱਲ ਕਰਾਂ, ਉਹਦੇ ਨਾਲੋਂ ਤੇ ਬਹੁਤ ਜ਼ਿਆਦਾ ਖਰਾਬ ਨੇ। ਸਾਡੇ ਹਲਕੇ 'ਚ ਇਸ ਟਾਈਮ ਤੱਕ ਇੰਨਾ ਜ਼ਿਆਦਾ ਪਾਣੀ ਨਹੀਂ ਹੈਗਾ। ਹਾਂ, ਤੁਸੀਂ ਦੇ ਕੰਢੇ ਲੱਗ ਗਿਆ, ਤੁਸੀਂ ਦੇ ਪੰਜ ਪੰਜ ਛੇ ਛੇ ਫੁੱਟ ਚੜ੍ਹ ਗਿਆ। ਹੋ ਸਕਦਾ ਸਵੇਰ ਤੱਕ ਸਾਡੇ ਪਿੰਡਾਂ ਦੇ ਵਿੱਚ ਪਾਣੀ ਆ ਜੇ, ਪਰ ਇੱਥੇ ਤੇ ਪਹਿਲਾਂ ਹੀ ਦਸ ਦਸ ਬਾਰਾਂ ਬਾਰਾਂ ਫੁੱਟ ਪਾਣੀ ਆ ਚੁੱਕਿਆ। ਬਹੁਤ ਹਾਲਾਤ ਮਾੜੇ ਨੇ, ਘਰਾਂ ਦੇ ਘਰ ਸਾਰਾ ਕੁਝ ਡੁੱਬ ਗਿਆ, ਫਸਲਾਂ ਤਬਾਹ ਹੋ ਚੁੱਕੀਆਂ ਨੇ, ਜਾਨਵਰ ਡੰਗਰ ਵੱਛਾ ਜਾਂ ਤੇ ਮਰ ਚੁੱਕੇ ਆ ਜਾਂ ਤੇ ਸਕਿਨ ਦੀਆਂ ਪ੍ਰੋਬਲਮਾਂ, ਹੋਰ ਬਿਮਾਰੀਆਂ ਲੱਗ ਚੁੱਕੀਆਂ। ਪੀਣ ਨੂੰ ਪਾਣੀ ਨਹੀਂ ਹੈਗਾ, ਰਾਸ਼ਨ ਨਹੀਂ ਹੈਗਾ, ਥੱਲੇ ਸਾਰਾ ਕੁਝ ਖਤਮ ਹੋ ਗਿਆ, ਕਿਉਂਕਿ ਸਾਰਿਆਂ ਨੇ ਤੇ ਚੁਬਾਰੇ ਪਾਏ ਹੀ ਨਹੀਂ ਹੈ। ਠੀਕ ਹੈ, ਪ੍ਰਬੰਧ ਹੈ ਨਹੀਂ, ਤਰਪਾਲਾਂ ਨਹੀਂ ਹੈਗੀਆਂ, ਮੱਛਰਦਾਨੀਆਂ ਨਹੀਂ ਹੈਗੀਆਂ। ਸੋ ਬਹੁਤ ਹਾਲਾਤ ਜਿਹੜੇ, ਸਿਚੁਏਸ਼ਨ ਜਿਹੜੀ ਹੈ ਉਹ ਬਹੁਤ ਜ਼ਿਆਦਾ ਮਾੜੀ ਹੈ। ਤੇ ਇਹ ਵੱਧ ਤੋਂ ਵੱਧ ਹੁਣ ਤੇ ਸਾਰੇ ਪੰਜਾਬ ਨੂੰ, ਜਿੱਥੇ ਜਿੱਥੇ ਪੰਜਾਬੀ ਵੱਸਦੇ, ਉਹਨਾਂ ਨੂੰ ਚਾਹੀਦਾ ਕਿ ਇਹ ਇਲਾਕਾ ਜਾਂ ਜ਼ਿਲ੍ਹਾ ਗੁਰਦਾਸਪੁਰ ਲਾ ਲਓ ਜਾਂ ਜਿੱਥੇ ਜਿੱਥੇ ਵੀ ਹੜ੍ਹ ਆਏ ਆ, ਉਹਨਾਂ ਨੂੰ ਸੰਭਾਲਣ, ਇਹਨਾਂ ਦੀ ਦੇਖਭਾਲ ਦੀ ਬਹੁਤ ਜ਼ਿਆਦਾ ਜਿਹੜੀ ਲੋੜ ਹੈਗੀ ਹੈ ਇਸ ਟਾਈਮ।
ਤੁਹਾਡੇ ਤੁਹਾਡੇ ਹਲਕੇ ਦੇ ਪਿੰਡਾਂ ਦੇ ਵਿੱਚ ਵੀ ਮੈਨੂੰ ਲੱਗਦਾ ਹੁਣ ਲੋਕਾਂ ਨੂੰ ਖਾਲੀ ਕਰਨਾ ਸ਼ੁਰੂ ਕਰ ਦਿੱਤਾ ਹੋਣਾ ਕਿ ਘਰ ਘਰ ਖਾਲੀ ਕਰ ਦਿਓ, ਹੋ ਰਿਹਾ ਕੁਛ ਇੱਦਾਂ?
ਨਹੀਂ, ਇਦਾਂ ਦਾ ਹਜੇ ਨਹੀਂ ਹੋਇਆ, ਸਾਡੇ ਪਿੰਡਾਂ ਵੱਲ ਹਜੇ ਨਹੀਂ ਹੋਇਆ। ਇੱਥੇ ਤਾਂ ਮੈਨੂੰ ਪਤਾ ਨਹੀਂ, ਸਾਡੇ ਪਿੰਡਾਂ 'ਚ ਹਜੇ ਬਚਾਅ ਏ। ਮੈਂ ਤੁਹਾਨੂੰ ਦੱਸ ਰਿਹਾ ਕਿ ਕੱਲ੍ਹ ਤੱਕ ਭਾਵੇਂ ਉੱਥੇ ਪਾਣੀ ਆ ਜੇ, ਪਰ ਇਸ ਟਾਈਮ ਨਹੀਂ ਉੱਥੇ ਹੈਗਾ। ਤੇ ਅਸੀਂ ਜਿਹੜੇ ਨਾ ਇੱਕ ਸਵੇਰੇ ਵੀ ਆਪਾਂ ਗੱਲਬਾਤ ਕਰ ਰਹੇ ਸੀਗੇ ਇੱਕ ਮੁੱਦੇ ਤੇ ਕਿ ਦੇਖੋ, ਇਹ ਗੁਰ- ਜ਼ਿਲ੍ਹਾ ਗੁਰਦਾਸਪੁਰ ਉਹ ਹੈ ਕਿ ਜਿੱਥੋਂ ਨਾ ਵੱਡੇ ਤੋਂ ਵੱਡਾ ਸੰਤ, ਵੱਡੇ ਤੋਂ ਵੱਡਾ ਬਾਬਾ ਇਸ ਜ਼ਿਲ੍ਹੇ ਦੇ ਵਿੱਚ ਆ ਕੇ ਤੇ ਉਹ ਅੱਜ ਕਰੋੜਪਤੀ ਬਣ ਗਿਆ। ਉਹ ਬਣਿਆ ਕਿੱਦਾਂ? ਸਾਡੇ ਭੋਲੇ ਭਾਲੇ ਲੋਕ ਬਾਰਡਰ ਏਰੀਏ ਦੇ ਹੁੰਦੇ ਨੇ, ਲੋਕਾਂ ਕੋਲ ਆਉਂਦੇ ਨੇ ਸਾਧ। ਗੁਰੂ ਸਾਹਿਬ ਨੇ ਚੋਲਾ ਦਿੱਤਾ ਚੰਗਿਆਂ ਕਰਮਾਂ ਵਾਸਤੇ, ਪ੍ਰਚਾਰ ਕਰਨ ਵਾਸਤੇ, ਜਾਂ ਫਿਰ ਕੋਈ ਵੀ ਧਰਮ ਤੇ ਕੋਈ ਆਂਚ ਆਉਂਦੀ ਹੈ ਲੜਾਈ ਲੜਨ ਵਾਸਤੇ। ਅੱਜ ਦੇ ਸੰਤਾਂ ਨੇ, ਅੱਜ ਦੇ ਭੇਖੀ ਸਾਧਾਂ ਨੇ ਕੀ ਕੀਤਾ? ਚੋਲੇ ਦੀ ਦੁਰਵਰਤੋਂ ਕਰਕੇ ਸਾਡੇ ਜ਼ਿਲ੍ਹੇ ਗੁਰਦਾਸਪੁਰ ਨੂੰ ਲੁੱਟ ਕੇ ਖਾ ਲਿਆ ਸਾਧਾਂ ਨੇ। ਔਰ ਇੱਕ ਬੜੀ ਹੈਰਾਨੀ ਵਾਲੀ ਗੱਲ ਆ, ਤਕਰੀਬਨ ਦੋ ਹਫ਼ਤੇ ਹੋ ਚੱਲੇ ਨੇ, ਪਰ ਹਜੇ ਤੱਕ ਇਸ ਜ਼ਿਲ੍ਹੇ ਦੇ ਵਿੱਚ ਕੋਈ ਵੀ ਉਹ ਸਾਧ ਨਹੀਂ ਆਇਆ ਜਿਹੜਾ ਕਾਰ ਸੇਵਾ ਦੇ ਨਾਂ ਤੇ ਲੁੱਟ ਕੇ ਖਾ ਰਿਹਾ ਸੀਗਾ ਸਾਨੂੰ। ਠੀਕ ਹੈ, ਇੱਕ ਵੀ ਸਾਧ, ਇੱਕ ਵੀ ਸਾਧ ਦਾ ਪੜਾਅ ਨਹੀਂ ਲੱਭਦਾ ਪਿਆ, ਇੱਕ ਦੀਆਂ ਟਰਾਲੀਆਂ ਨਹੀਂ ਲੱਭਦੀਆਂ ਪਈਆਂ ਔਰ ਕਿਸੇ ਨੇ ਵੀ ਜ਼ਿੰਮੇਵਾਰੀ ਨਹੀਂ ਚੁੱਕੀ। ਲੋ ਦੇਖੋ, ਇੰਨੇ ਇੰਨੇ ਸਾਲਾਂ ਤੋਂ, ਪੱਚੀ ਪੱਚੀ ਤੀਹ ਤੀਹ ਸਾਲ ਹੋ ਗਏ ਆ ਸਾਡੇ ਲੋਕਾਂ ਨੂੰ ਲੁੱਟ ਕੇ ਖਾਧਾ ਇਹਨਾਂ ਸਾਧਾਂ ਨੇ। ਹੁਣ ਇਸ ਟਾਈਮ ਦੱਸੋ ਕਿਹੜੇ ਸਾਧ ਨੇ ਜ਼ਿੰਮੇਵਾਰੀ ਲਈ ਕਿ ਆਹ ਪਿੰਡਾਂ 'ਚ ਮੈਂ ਉਗਰਾਹੀ ਕਰਕੇ ਖੜਦਾ ਰਿਹਾ ਤੇ ਮੈਂ ਘਰ ਪ੍ਰਤੀ ਪੰਜ ਕੁਇੰਟਲ ਦਸ ਕੁਇੰਟਲ ਚੌਲ ਸੁੱਟ ਕੇ ਜਾਵਾਂਗਾ ਜਾਂ ਝੋਨਾ ਸੁੱਟ ਕੇ ਜਾਵਾਂਗਾ? ਦੱਸੋ।
ਇਹ ਗੱਲ ਦਾ ਜਵਾਬ ਦੇਣ ਮੈਨੂੰ ਸਾਰੇ ਸਾਧ। ਇੱਥੇ ਵੱਡੇ ਵੱਡੇ ਸਾਧ ਨੇ, ਨਾ ਜੇ ਮੈਂ ਲਵਾਂ ਤੇ ਹਾਂ ਨਾਮ ਲੈ ਲੈਣਾ।
ਇਹ ਨਾਮ ਤੁਸੀਂ ਲੈ ਲੈਂਦੇ ਹੋ, ਮੈਨੂੰ ਪਤਾ ਕਿਉਂਕਿ
ਮੈਂ ਤੇ ਕਹਿੰਦਾ ਭਾਜੀ, ਪਹਿਲਾਂ ਨਾ ਆਪਾਂ ਦਸ ਸਾਲ ਪਹਿਲਾਂ ਇੱਕ ਗੱਲ ਕਰਦੇ ਹੁੰਦੇ ਕਿ ਇੱਕ ਇੱਟ ਪੁੱਟੀ ਹੈ ਨਾ ਤੇ ਥੱਲੋਂ ਦਸ ਕਲਾਕਾਰ ਨਿਕਲਦੇ ਆ। ਅੱਜ ਤੁਸੀਂ ਇੱਟ ਪੁੱਟੋ, ਥੱਲੇ ਵੀਹ ਪੰਜੀ ਸੰਤ ਬੈਠੇ ਹੁੰਦੇ ਭੇਖੀ। ਜਿਹੜੇ ਚੰਗੇ ਸੰਤ ਨੇ, ਕੰਮ ਕਰਦੇ, ਸੇਵਾਵਾਂ ਕਰਦੇ, ਉਹਨਾਂ ਨੂੰ ਨਹੀਂ ਮੈਂ ਕਹਿੰਦਾ, ਮੈਂ ਗੱਲ ਕਰਦਾ ਭੇਖੀ ਸੰਤ।
ਵੈਸੇ ਮੈਂ ਰਾਧਾ ਸਵਾਮੀ ਬਿਆਸ ਵਾਲਿਆਂ ਦੀ ਗੱਡੀ ਦੇਖੀ ਅੱਗੇ ਇੱਕ।
ਮੈਂ ਕਹਿੰਦਾ ਫਿਰ ਇਹਨਾਂ ਨਾਲ ਉਹ ਚੰਗੇ ਨੇ, ਇਹਨਾਂ ਨਾਲੋਂ ਤੇ ਉਹ ਚੰਗੇ ਨੇ। ਚਲੋ ਹੜ੍ਹਾਂ ਦੇ ਹੜ੍ਹਾਂ ਦੇ ਪਿੱਛੇ ਜ਼ਿੰਮੇਵਾਰ ਵੀ ਹੈਗੇ ਨੇ ਕਾਫੀ ਹੱਦ ਤੱਕ, ਇਸ ਮੁੱਦੇ ਤੇ ਵੀ ਆਪਾਂ ਫੇਰ ਗੱਲਬਾਤ ਕਰਾਂਗੇ। ਪਰ
ਇਹ ਇਹ ਜ਼ਰੂਰ ਮੁੱਦਾ ਭਖਿਆ ਵੀ ਹੋਇਆ ਪਿਆ ਬਿਆਸ ਵਾਲਾ ਜਿਹੜਾ ਦਰਿਆ ਹੈ ਉਹਨੂੰ ਲੈ ਕੇ।
ਬਿਆਸ ਵਾਲਾ ਦਰਿਆ ਘੇਰਿਆ ਹੀ ਸਾਰਾ ਉਹਨਾਂ ਨੇ, ਠੀਕ ਹੈ। ਜੇ ਉਧਰ ਦੇ ਲੋਕਾਂ ਦੀ ਗੱਲ ਸੁਣੀ ਆਪਾਂ, ਸਟੇਟਮੈਂਟਾਂ ਦੇਖ ਰਹੇ ਹਾਂ, ਉਹ ਕਹਿੰਦੇ ਦਰਿਆ ਹੀ ਉਹਨਾਂ ਨੇ ਉੱਥੋਂ ਇਕੱਠਾ ਜਿਹਾ ਕਰਤਾ, ਹੜ੍ਹ ਦੇ ਜ਼ਿੰਮੇਵਾਰੀ ਉਹ ਨੇ, ਠੀਕ ਹੈ। ਚਲੋ ਲੰਗਰ ਲਾਤਾ, ਚਲੋ ਠੀਕ ਹੈ, ਚਲੋ ਕੋਈ ਨਾ ਕੋਈ ਤੇ ਕੋਈ ਦਸ ਵੀਹ ਪੰਜਾਹ ਉਹਨਾਂ ਦੇ ਲੱਗੇ ਹੀ ਹੋਣਗੇ ਨਾ, ਜਿਹਦੇ ਕਰਕੇ ਕੋਈ ਨਾ ਕੋਈ ਕਿਸੇ ਦੇ ਮੂੰਹ 'ਚ ਪੈ ਜਾਏਗਾ। ਮੈਂ ਗੱਲ ਕਰਾਂ ਹੁਣ ਢੱਡਰੀਆਂ ਵਾਲਾ ਸੰਤ ਆ, ਠੀਕ ਹੈ, ਪਿੱਛੇ ਉਹ ਢਾਈ ਤੋਂ ਤਿੰਨ ਕਰੋੜ ਰੁਪਏ ਦੀ ਗੱਡੀ ਲੈ ਕੇ ਆਇਆ, ਠੀਕ ਹੈ ਜੀ। ਉਸ ਤੋਂ ਬਾਅਦ, ਉਸ ਤੋਂ ਪਹਿਲਾਂ ਇਹਨੇ ਤਿੰਨ ਸਕਾਰਪੀਓ ਲਈਆਂ ਨਵੀਆਂ, ਉਦੋਂ ਬਾਅਦ ਫੇਰ ਇੱਕ ਕਾਲੇ ਰੰਗ ਦੀ ਫੋਰਚੂਨਰ ਲਈ, ਮਤਲਬ ਘੱਟੋ ਘੱਟ ਕੌਮ ਦਾ ਸੱਤ ਅੱਠ ਕਰੋੜ ਰੁਪਈਆ ਖਰਾਬ ਕਰਤਾ। ਤੇ ਉਹਨੇ ਸਟੇਟਮੈਂਟ ਦਿੱਤੀ ਹੈ ਕਿ ਮੈਂ ਬਈ ਇੱਕ ਕਰੋੜ ਰੁਪਈਆ ਗੁਰਦਾਸਪੁਰ ਜ਼ਿਲ੍ਹੇ ਨੂੰ ਦਾਨ ਕਰਦਾ, ਅੰਮ੍ਰਿਤਸਰ ਨੂੰ ਦਿੰਨਾ, ਤਰਨਤਾਰਨ ਅਜਨਾਲਾ ਸਾਈਡ ਨੂੰ ਦਿੰਨਾ, ਜਿੱਥੇ ਲੋਕ ਪ੍ਰਭਾਵਿਤ ਹੋਏ ਨੇ, ਠੀਕ ਹੈ। ਆ ਸਰੂਪ ਸਿੰਘ ਆ ਚੰਡੀਗੜ੍ਹ ਵਾਲਾ ਸਾਧ, ਇਸ ਬੈਲਟ ਨੂੰ ਲੁੱਟ ਕੇ ਖਾ ਗਿਆ ਉਹ ਸਾਧ। ਉਹ ਕਰਪਸ਼ਨ ਦੇ ਪਤਾ ਨਹੀਂ ਕਿੰਨੇ ਕੁ ਕੇਸ ਨੇ, ਇੱਧਰ ਦੇ ਲੋਕਾਂ ਦੀਆਂ ਜ਼ਮੀਨਾਂ ਹੜਪਣ ਦੇ ਕੇਸ ਨੇ। ਇਹ ਨਾਲ ਹੀ ਉਹਦਾ ਡੇਰਾ ਇੱਥੇ ਬਿਲਕੁਲ ਨਾਲ ਹੀ, ਮਤਲਬ ਦੋ ਮਿੰਟ ਦੀ ਡਰਾਈਵ ਤੇ ਉਹਨੇ ਇੱਕ ਡੇਰਾ ਬਣਾਇਆ। ਕੀ ਗੱਲ, ਉਹਨੇ ਉਸ ਡੇਰੇ ਦੇ ਵਿੱਚ ਲੰਗਰ ਲਾਇਆ, ਡੇਰੇ ਦੇ ਵਿੱਚ ਰਾਸ਼ਨ ਦਾ ਪ੍ਰਬੰਧ ਕੀਤਾ, ਡੇਰੇ ਤੋਂ ਉਹਦੀਆਂ ਕੋਈ ਕਿਸ਼ਤੀਆਂ ਦਾ ਪ੍ਰਬੰਧ ਕਰਕੇ ਲੋਕਾਂ ਤੱਕ ਰਾਸ਼ਨ ਪਹੁੰਚਾਇਆ। ਫਿਰ ਉਹਨੇ ਇਹ ਅਨਾਉਂਸਮੈਂਟ ਕੀਤੀ ਕਿ ਮੈਂ ਇੰਨੇ ਪਿੰਡ ਗੋਦ ਲੈਣਾ, ਕਿਉਂਕਿ ਜੇ ਉਹਦੇ ਕੋਲ ਪੈਸਾ ਨਹੀਂ ਹੈਗਾ ਤੇ ਇੰਨਾ ਕਰੋੜਾਂ ਖਰਬਾਂ ਦੀ ਜਾਇਦਾਦ ਕਿੱਥੋਂ ਬਣਾ ਲਈ, ਫਿਰ ਕਰੋੜਾਂ ਖਰਬਾਂ ਦੀਆਂ ਗੱਡੀਆਂ ਕਿੱਥੋਂ ਆ ਜਾਂਦੀਆਂ ਨਹੀਂ। ਦੇਖੋ, ਇਹ ਲੋਕਾਂ ਦੀ ਬੇਵਕੂਫੀ ਹੈ, ਬਹੁਤ ਵੱਡੀ ਬੇਵਕੂਫੀ ਹੈ। ਸਾਡਾ ਰੱਬ, ਸਾਡਾ ਪ੍ਰਮਾਤਮਾ ਸ੍ਰੀ ਗੁਰੂ ਗ੍ਰੰਥ ਸਾਹਿਬ ਆ, ਉਹਨਾਂ ਨੂੰ ਮੰਨੋ, ਸਾਰੇ ਸਭ ਕੁਝ ਕਰਨਗੇ। ਸਾਨੂੰ ਸਭ ਤੋਂ ਵੱਡਾ ਗੁਰੂ ਗੁਰੂ ਸਾਹਿਬ ਨੇ ਨਾ ਜਿਗਰਾ ਦਿੱਤਾ ਬੜਾ ਤਗੜਾ, ਅਸੀਂ ਪਰਵਾਹ ਨਹੀਂ ਮੰਨਦੇ। ਇੱਥੇ ਤੁਸੀਂ ਦੇਖਿਆ, ਤੁਸੀਂ ਘਰਾਂ 'ਚ ਦੇਖਿਆ ਲੋਕੀ ਪਰਵਾਹ ਮੰਨਦੇ? ਇਹ ਨਹੀਂ ਮੰਨਦੇ। ਇਹ ਮਤਲਬ ਸਮਝ ਲਓ ਕਿ ਗੁਰੂ ਸਾਹਿਬ ਦੀ ਕਿਰਪਾ ਹੈ, ਇਹ ਤਾਂ ਚਲੋ ਮੰਨਦੇ ਹੀ ਨਹੀਂ। ਹੁਣ ਕਈ ਅੰਧ ਵਿਸ਼ਵਾਸੀ ਲੋਕ ਜਿਹੜੇ ਹਜੇ ਵੀ ਆਸ ਲਾਈ ਬੈਠੇ ਆ ਕਿ ਕੋਈ ਨਹੀਂ ਜੀ ਫਲਾਣੇ ਸੰਤ ਬਾਬੇ ਨੂੰ ਮੰਨਦੇ ਆ, ਉਹ ਕੋਈ ਨਾ ਕੋਈ ਹੱਲ ਕਰੇਗਾ। ਉਹ ਤੇ ਵਿਚਾਰਾ ਆਪ ਕਿਸੇ ਰੋਟੀ 'ਚ ਵੜਿਆ ਹੋਣਾ, ਉਹ ਤੇ ਆਪ ਲੱਭਦਾ ਕਿ ਕਿਤੇ ਮੇਰੇ ਵੱਲ ਪਾਣੀ ਨਾ ਆ ਜੇ। ਉਹਨਾਂ ਦੇ ਤੇ ਆਪ ਜ਼ਮੀਨਾਂ ਹੜਪਣ ਦੇ ਕੇਸ ਨੇ, ਉਹ ਤੇ ਆਪ ਅੱਗੇ ਲੱਭਦੇ ਫਿਰਦੇ ਆ ਕੋਈ। ਬਿਲਕੁਲ ਭਾਜੀ, ਉਹ ਰਹਿੰਦੇ ਡਰੇ ਸਹਿਮੇ ਨੇ, ਕਿਉਂਕਿ ਉਹਨਾਂ ਦੇ ਕੇਸ ਹੀ ਇਦਾਂ ਦੇ ਹੁੰਦੇ, ਉਹਨਾਂ ਨੂੰ ਡਰ ਹੁੰਦਾ ਕਿ ਕਿਤੇ ਫਲਾਣਾ ਕੇਸ ਨਾ ਓਪਨ ਹੋ ਜੇ, ਫਿਰ ਸਾਡੇ ਕਿਤੇ ਡੇਰੇ ਦੇ ਵਿੱਚ ਪਾਣੀ ਨਾ ਆ ਜਾਏ, ਅਸੀਂ ਕਿੱਧਰ ਨੂੰ ਜਾਵਾਂਗੇ। ਮੈਂ ਮੇਰੇ ਕੋਲ ਫੋਟੋਆਂ ਪਈਆਂ ਨੇ, ਕਿਸੇ ਸਾਧ ਦਾ ਚੰਡੀਗੜ੍ਹ ਦਾ ਨਾ ਮਸਲਾ ਪੈ ਗਿਆ ਤੇ ਉਹ ਐਮਸੀ ਤੇ ਜਾ ਕੇ ਇਦਾਂ ਤਰਲੇ ਮਾਰਨ ਡਿਆ। ਜਿੱਥੇ ਵੱਡੇ ਵੱਡੇ ਐਮਐਲਏ ਜਾ ਕੇ ਉਹਨਾਂ ਦੇ ਗੋਡੇ ਹੱਥ ਲਾਉਂਦੇ, ਤੇ ਉਹ ਐਮਸੀ ਦੇ ਇਦਾਂ ਤਰਲੇ ਮਾਰਦਾ ਪਿਆ ਕਿ ਮਹਾਰਾਜ ਸਾਡੀ ਜ਼ਮੀਨ ਦੇ ਉੱਤੇ ਸਰਕਾਰ ਕਬਜ਼ਾ ਕਰ ਲੈਣ ਲੱਗੀ ਹੈ, ਕਹੀਂ ਸਰਕਾਰ ਦੀ ਕਬਜ਼ਾ ਕੀਤੀ ਸੀ ਤੇ ਕੋਈ ਹੱਲ ਕਰੋ। ਇਹਨਾਂ ਦੇ ਹਾਲਾਤ ਤੇ ਇਹ ਨੇ। ਇੱਥੇ ਲੋਕਾਂ ਨੂੰ ਆਪੇ ਆਪਣੀ ਜਾਨ ਮਾਲ ਦੀ ਰਾਖੀ ਕਰਨੀ ਪੈਣੀ ਹੈ। ਅੱਜ ਦੀ ਡੇਟ 'ਚ ਇਹ ਜਿੱਦਾਂ ਜਿੱਦਾਂ ਵੱਡੀਆਂ ਵੱਡੀਆਂ ਸੰਸਥਾਵਾਂ ਆਈਆਂ ਨੇ, ਇਹ ਨੌਜਵਾਨ ਮੁੰਡੇ ਟਰਾਲੀਆਂ ਭਰ ਕੇ ਆਏ ਨੇ, ਇਹੋ ਹੀ ਨੇ ਰੱਬ, ਇਹੋ ਹੀ ਨੇ ਬਾਬੇ।
ਠੀਕ ਹੈ, ਇਹਨਾਂ ਨੂੰ ਕਹਿ ਦਿਓ ਜੀ ਸੰਤ ਬਾਬੇ ਇਹ ਇਹੋ ਹੀ ਨੇ, ਮੁੰਡੇ ਬੈਠੇ ਆ ਨਾ, ਦੇਖੋ ਇਹ ਸੇਵਾ ਕਰ ਰਹੇ ਆ, ਇਹ ਨੇ ਸਾਰਾ ਕੁਝ, ਇਹੋ ਹੀ ਮਹਾਂਪੁਰਖ ਨੇ, ਇਹ ਉਹ ਦੂਜੇ ਮਹਾਂਪੁਰਖ ਨਹੀਂ ਹੈਗੇ। ਇਹ ਚੋਲੇ ਇਹਨਾਂ ਨੇ ਬਦਨਾਮ ਕੀਤੇ ਨੇ। ਆਉਣ ਹੈ ਗਰਾਊਂਡ 'ਚ। ਮੈਂ ਸਵੇਰੇ ਵੀ ਇਹ ਗੱਲ ਕਹੀ ਆ ਕਿ ਹੁਣ ਵੀਡੀਓ ਦੇਖ ਕੇ ਜ਼ਰੂਰ ਦੋ ਚਾਰ ਫੇਮ ਖੱਟਣ ਦੇ ਆ ਜਾਣਗੇ। ਪਿਛਲੀ ਵਾਰੀ ਵੀ ਮੈਂ ਕਿਸਾਨੀ ਅੰਦੋਲਨ 'ਚ ਵੀਡੀਓ ਪਾਈ ਸੀ ਤੇ ਫਿਰ ਚਾਰ ਜਰਾਬਾਂ ਆ ਕੇ ਉੱਥੇ ਵੰਡ ਗਏ ਸੀ। ਹੁਣ ਫੇਮ ਖੱਟਣ ਲਈ ਆਉਣਗੇ। ਚਲੋ ਮੈਂ ਕਹਿੰਦਾ ਫੇਮ ਖੱਟਣ ਲਈ ਆ ਜਾਓ, ਕੋਈ ਨਾ ਕੋਈ ਤੇ ਤੁਹਾਡੇ ਕਰੋੜਾਂ ਖਰਬਾ ਇਕੱਠਾ ਕੀਤਾ, ਮਾੜਾ ਮੋਟਾ ਤੇ ਢਿੱਲਾ ਹੋਏਗਾ ਕਿਤੇ, ਕੋਈ ਮਾੜਾ ਮੋਟਾ ਹੀ ਫਰਕ ਪਊਗਾ, ਇੰਨੀ ਕੀ ਸ਼ਰਮ ਹੀ ਕਰ ਲਓ। ਸੋ ਇਹ ਅਸਲੀਅਤ ਹੈ ਵਾ। ਹੁਣ ਮੈਂ ਸਾਰੇ ਪਿੰਡਾਂ ਵਾਲਿਆਂ ਨੂੰ ਬੇਨਤੀ ਕਰਦਾ ਹੱਥ ਜੋੜ ਕੇ ਕਿ ਜਦੋਂ ਫੇਰ ਕੋਈ ਤੁਹਾਡੇ ਘਰਾਂ ਦੇ ਵਿੱਚ ਕਾਰ ਸੇਵਾ ਦੇ ਨਾਂ ਤੇ ਬੋਰੀਆਂ ਲੈ ਕੇ ਕੋਈ ਸਾਧ ਆਏਗਾ ਨਾ, ਤੇ ਜੁੱਤੀ ਲਾਹ ਲਿਓ, ਪਰਵਾਹ ਨਾ ਕਰਿਓ, ਫਿਰ ਫਿਰ ਜੁੱਤੀ ਲਾਹ ਲਿਓ, ਫਿਰ ਜੁੱਤੀ ਲਾਉਣੀ ਬਣਦੀ ਹੈ। ਕਿਉਂਕਿ ਜੇ ਔਖੇ ਵੇਲੇ ਤੁਹਾਡੇ ਨਾਲ ਨਹੀਂ ਖੜੇ, ਬਈ ਤੁਸੀਂ ਆਮ ਬੰਦੇ, ਉਹਨਾਂ 'ਚ ਤੇ ਸ਼ਕਤੀਆਂ ਨੇ। ਠੀਕ ਹੈ, ਇੱਕ ਸੋਚਣ ਵਾਲੀ ਗੱਲ ਆ, ਆਮ ਬੰਦੇ 'ਚ ਤੇ ਕੋਈ ਸ਼ਕਤੀ ਨਹੀਂ, ਬਾਬਿਆਂ 'ਚ ਤੇ ਸ਼ਕਤੀਆਂ ਨੇ। ਤੇ ਜੇ ਉਹ ਬਾਬੇ 'ਚ ਸ਼ਕਤੀ ਹੋਏ ਤੇ ਤੇ ਫੂਕ ਮਾਰ ਕੇ ਉਡਾ ਸਕਦਾ ਸਾਰਾ ਦਾ ਸਾਰਾ ਪਾਣੀ, ਫੂਕ ਮਾਰ ਕੇ ਸੁੱਕਾ ਕਰ ਸਕਦਾ, ਹਾਂ ਐਂ ਡੀਕ ਮਾਰ ਕੇ ਪੀ ਵੀ ਸਕਦਾ। ਉਹਨਾਂ 'ਚ ਤੇ ਸ਼ਕਤੀਆਂ ਤੁਹਾਡੇ ਮਹਾਂਪੁਰਖਾਂ 'ਚ। ਜੇ ਹੁਣ ਪਿੰਡਾਂ ਦੇ ਵਿੱਚ ਵੜਨਗੇ ਨਾ ਤੇ ਇਹਨਾਂ ਨੂੰ ਕਹੋ ਕਿ ਉਦੋਂ ਤੇ ਆਪਣੀਆਂ ਸ਼ਕਤੀਆਂ ਵਿਖਾਈਆਂ ਨਹੀਂ, ਉਦੋਂ ਤੇ ਤੂੰ ਕੋਈ ਬਚਨ ਕੀਤਾ ਨਹੀਂ।
ਤੁਸੀਂ ਐਂ ਗੱਲ ਕਰਕੇ ਕਿਸੇ ਦੇ ਸਪਿਰਚੁਅਲ ਇਮੋਸ਼ਨਸ ਨੂੰ ਤੁਸੀਂ ਠੇਸ ਪਹੁੰਚਾ ਦੇਣੀ ਗੱਲ।
ਮੈਂ ਕਹਿੰਦਾ ਮੈਂ ਗੱਲ ਹੀ ਪਖੰਡੀਆਂ ਦੀ ਕਰ ਰਿਹਾ, ਅਸੀਂ ਕਿਸੇ ਧਰਮ ਦੀ ਗੱਲ ਹੀ ਨਹੀਂ ਕਰ ਰਹੇ, ਅਸੀਂ ਗੱਲ ਕਰ ਰਹੇ ਹਾਂ ਪਖੰਡੀ ਸਾਧਾਂ ਦੀ। ਠੀਕ ਹੈ, ਮੈਂ ਤੇ ਕਹਿ ਰਿਹਾ ਕਿ ਜੇ ਤੁਹਾਡੇ ਕਿਸੇ ਸਾਧ ਦੇ ਵਿੱਚ ਸ਼ਕਤੀ ਹੈ, ਲਿਆਓ ਮੇਰੇ ਸਾਹਮਣੇ ਉਹਨੂੰ ਲੈ ਕੇ ਆਓ। ਮੈਂ ਇਹਨੂੰ ਕਹੂੰਗਾ ਕਿ ਮਾਰਾਂ ਡੀਕ ਪਾਣੀ ਪੀ ਜਾ। ਫਸਲਾਂ ਕਿਸਾਨਾਂ ਦੀਆਂ ਕਰੋੜਾਂ ਦੇ ਕਰਜ਼ਾਈ ਹੋ ਜਾਣਾ ਇਸ ਟਾਈਮ, ਕਿਉਂਕਿ ਇਹ ਜਿਹੜੀਆਂ ਜ਼ਮੀਨਾਂ ਨੇ ਅਗਲੇ ਪੰਜ ਸਾਲ ਤੱਕ, ਪੰਜ ਸੱਤ ਸਾਲ ਤੱਕ ਬਹਾਲ ਨਹੀਂ ਹੋਣੀਆਂ। ਨਹੀਂ, ਇਹ ਇਹ ਸਾਰੇ ਇਹਨਾਂ ਦੇ ਡਰਾਮੇ, ਹੋਰ ਕੀ ਹੋਣਾ ਦੱਸੋ ਮੈਨੂੰ। ਠੀਕ ਹੈ, ਚਲੋ ਇਹਦੂ ਵੱਡੀ ਵੀ ਕੋਈ ਹੁਣ ਧਰਤੀ ਪੁੱਠੀ ਹੋ ਸਕਦੀ ਹੈ, ਹੋਰ ਕੀ ਹੋਣਾ? ਪਾਣੀ ਤੇ ਬਾਰਾਂ ਬਾਰਾਂ ਫੁੱਟ ਭਰ ਗਿਆ, ਫਸਲਾਂ ਤਬਾਹ ਹੋ ਗਈਆਂ, ਘਰਾਂ ਦਾ ਫਰਨੀਚਰ ਖਰਾਬ ਹੋ ਗਿਆ, ਜਿੰਨੇ ਇਲੈਕਟ੍ਰੋਨਿਕ ਡਿਵਾਈਸਸ ਸਾਰੇ ਫਰਿੱਜਾਂ ਫਰੁੱਜਾਂ ਸਭ ਤੇ ਖਰਾਬ ਹੋ ਗਈਆਂ, ਸਿਰਫ ਜਾਨਾਂ ਹੀ ਬਚੀਆਂ ਨੇ, ਡੰਗਰ ਤੱਕ ਪਾਕਿਸਤਾਨ ਨੂੰ ਰੁੜ ਕੇ ਚਲ ਗਏ ਆ। ਇਹਦੂ ਬਾਅਦ ਹੋਰ ਕੀ ਹੋਣਾ? ਹੁਣ ਤੇ ਇਹੋ ਹੀ ਹੋ ਸਕਦਾ ਧਰਤੀ ਕੋਈ ਕੁਦਰਤ ਇੱਧਰ ਉੱਧਰ ਨਾ ਕਰਦੇ ਬਸ, ਇਹਦੂ ਵੱਧ ਤੇ ਤਬਾਹੀ ਹੋ ਨਹੀਂ ਸਕਦੀ। ਠੀਕ ਹੈ, ਹੁਣ ਕੀ ਹੋਰ ਕੀ ਉਡੀਕਦੇ ਨੇ? ਮੈਂ ਤਾਂ ਕਹਿੰਦਾ ਆਉਣ ਬਾਬੇ ਮੈਦਾਨ ਚ ਆਉਣ, ਨਾਲੇ ਆਪਣੀਆਂ ਸ਼ਕਤੀਆਂ ਵਿਖਾਉਣ। ਮਹਾਰਾਜ ਜਿੰਨੇ ਇਸ ਟਾਈਮ ਪੰਜਾਬ ਦੇ ਵਿੱਚ, ਇੰਡੀਆ ਦੇ ਵਿੱਚ ਬਾਬੇ ਨੇ ਨਾ, ਜਿੰਨਾ ਇਹ ਝੂਠ ਝੂਠ ਦਾ ਪਖੰਡ ਜਾਪ ਕਰਦੇ ਆ, ਤੇ ਇੱਥੇ ਤਾਂ ਕੁਝ ਹੋਣਾ ਹੀ ਨਹੀਂ ਚਾਹੀਦਾ। ਜੇ ਇਹਨਾਂ ਦੀ ਭਜਨ ਬੰਦਗੀ ਦੇ ਨਾਲ ਜੇ ਸੱਚੀ ਕਿਸੇ ਦਾ ਭਲਾ ਹੁੰਦਾ ਹੋਏ ਜਾਂ ਆਪਦਾ ਰੁਕਦੀ ਹੋਏ, ਤੇ ਪੰਜਾਬ ਦੇ ਵਿੱਚ ਮਾੜੇ ਹਾਲਾਤ ਹੋ ਹੀ ਨਹੀਂ ਸਕਦੇ। ਅਸੀਂ ਇਹ ਤੇ ਅਰਦਾਸ ਕਰਨ ਤੇ ਸਾਰਾ ਕੁਝ ਹੋ ਜਾਂਦਾ, ਠੀਕ ਹੈ ਨਾ? ਪਰ ਅੱਜ ਇਹਨਾਂ ਦੀ ਅਰਦਾਸਾਂ ਕਿੱਥੇ ਨੇ? ਜੇ ਅੱਜ ਇਹਨਾਂ ਦੇ ਇਹਨਾਂ ਦੇ ਜੇ ਪੱਲੇ ਕੁਝ ਹੋਏ ਤੇ ਕਿਉਂ ਲੋਕ ਵਿਚਾਰੇ ਤੜਫਣ? ਇੱਥੇ ਲੋਕਾਂ ਦੇ ਹਾਲਾਤ, ਕੱਲ ਮੇਰੇ ਕੋਲ ਇੱਕ ਬੰਦੇ ਨੇ ਫੋਨ ਕੀਤਾ, ਕਹਿੰਦਾ ਭਾਜੀ ਜਿੱਦਾਂ ਮਰਜ਼ੀ ਕਰੋ ਮੇਰੇ ਕੋਲ ਦੁੱਧ ਪਹੁੰਚਾ ਦਿਓ ਬਸ, ਕਿ ਮੇਰੇ ਬੱਚੇ ਨੇ, ਮੇਰਾ ਬਹੁਤ ਔਖਾ ਹੋਇਆ ਪਿਆ, ਮੈਂ ਤੇ ਤੁਰ ਕੇ ਜਾ ਵੀ ਨਹੀਂ ਕਿਤੇ ਸਕਦਾ, ਸਾਰੇ ਪਾਸੇ ਪਾਣੀ ਭਰਿਆ ਪਿਆ। ਉਹ ਮੇਰਾ ਮੇਰਾ ਭਰਾ ਮੇਰੇ ਨਾਲ ਹੀ ਆਰਮੀ ਦੇ ਵਿੱਚ ਹੀ ਐਕਸ ਸਰਵਿਸਮੈਨ, ਉਹਦੀ ਇੱਥੇ ਡਿਊਟੀ ਰਹੀ, ਉਹਨੇ ਚਲੋ ਕੋਈ ਨਾ ਕੋਈ ਪ੍ਰਬੰਧ ਕਰਕੇ ਕੋਈ ਹੀਲਾ ਕੀਤਾ। ਠੀਕ ਹੈ, ਹੁਣ ਇਹ ਇਹਨਾਂ ਦੀ ਕੰਡੀਸ਼ਨ ਆ। ਮੈਂ ਸਾਰਿਆਂ ਨੂੰ ਕਹਿੰਦਾ ਜਿਹੜੇ ਡੇਰਿਆਂ ਵਾਲੇ ਹੁਣ ਤੁਹਾਡੇ ਪਿੰਡਾਂ 'ਚ ਘਰਾਂ 'ਚ ਆਉਣਗੇ, ਉਹਨਾਂ ਦੀ ਰੱਜ ਕੇ ਸੇਵਾ ਕਰਿਓ। ਉਹਨਾਂ ਨੂੰ ਹੁਣ ਚੌਲ, ਆਟਾ, ਦਾਣਾ ਕੱਖ ਨਾ ਦਿਓ। ਉਹਨਾਂ ਨੂੰ ਜੋ ਦੇਣਾ ਨਾ ਉਹ ਤੁਹਾਨੂੰ ਪਤਾ ਚੰਗੀ ਤਰ੍ਹਾਂ, ਉਹ ਦਿਓ। ਇਹ ਛਿੱਤਰਾਂ ਦੇ ਲਾਇਕ ਨੇ ਤੇ ਛਿੱਤਰ ਹੀ ਇਹਨਾਂ ਨੂੰ ਚਾਹੀਦੇ ਨੇ। ਜਿਹੜੇ ਇਸ ਟਾਈਮ ਮਹਾਂਪੁਰਖ ਸੇਵਾ ਕਰ ਰਹੇ ਆ, ਵੀਰ ਮੈਨੂੰ ਦੱਸ ਰਿਹਾ ਸੀ ਚਾਹਲ ਸਾਹਿਬ, ਕਹਿੰਦੇ ਕਿ ਅੰਮ੍ਰਿਤਪਾਲ ਨੂੰ ਚਲੋ ਅਸੀਂ ਨਾ ਹੱਕ 'ਚ ਨਾ ਵਿਰੋਧ 'ਚ, ਠੀਕ ਹੈ, ਪਰ ਇਹ ਗ- ਅੱਜ ਦੀ ਡੇਟ 'ਚ ਦੇਖਣਾ ਪਊਗਾ ਕਿ ਉਹ ਉਹਦੀਆਂ ਟੀਮਾਂ ਲੱਗੀਆਂ ਹੋਈਆਂ ਨੇ, ਉਹ ਕਰ ਰਹੇ ਆ ਕੰਮ। ਹੋਰ ਵੀ ਕਈ ਇੱਕ ਦੋ ਸੰਤ ਮਹਾਂਪੁਰਖ ਹੈਗੇ ਆ, ਤੇ ਜਿਹੜੇ ਭਾਜੀ ਇੱਕ ਚੀਜ਼ ਦੇਖਣ ਵਾਲੀ ਹੈ, ਜਿਹੜੇ ਸੰਤ ਮਹਾਂਪੁਰਖ ਇਸ ਟਾਈਮ ਸੇਵਾ ਕਰ ਰਹੇ ਆ ਨਾ ਗਰਾਊਂਡ ਲੈਵਲ ਤੇ, ਉਹ ਕਦੇ ਝੋਲੇ ਲੈ ਕੇ ਮੰਗਣ ਨਹੀਂ ਗਏ।
ਨਹੀਂ, ਉਹ ਤਾਂ ਭਾਜੀ ਹੁਣ ਐਂ ਵੀ ਕਹਿ ਦੇਣਗੇ ਕਿ ਉਹਨਾਂ ਨੇ ਤਾਂ ਭਾਈ ਵੋਟਾਂ ਮੰਗਣੀਆਂ ਕੀ ਤਾਂ ਹੀ ਲੋਕਾਂ 'ਚ ਜਾ ਰਹੇ।
ਚਲੋ ਮੈਂ ਕਹਿੰਦਾ ਵੋਟਾਂ ਹੀ ਮੰਗਣੀਆਂ ਸਹੀ, ਮੈਂ ਕਹਿੰਦਾ ਇਹਨਾਂ ਨਾਲ ਪੋਲੀਟੀਕਲ ਲੀਡਰ ਚੰਗੇ ਆ। ਜੇ ਉਹਨਾਂ ਨੇ ਵੋਟਾਂ ਮੰਗਣੀਆਂ, ਤੁਸੀਂ ਵੀ ਤਾਂ ਦਾਣੇ ਲੈਣ ਆਉਣਾ ਹਰ ਛੇ ਮਹੀਨਿਆਂ ਬਾਅਦ, ਉਹ ਤੇ ਪੰਜਾਂ ਸਾਲਾਂ ਬਾਅਦ ਆਊਗਾ, ਤੁਸੀਂ ਤੇ ਛੇ ਮਹੀਨਿਆਂ ਬਾਅਦ ਆਏ ਨਾ, ਤੁਸੀਂ ਤੇ ਹੈ ਹੀ ਬੇਸ਼ਰਮ ਹੋ।